ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਰਵ ਜੀ ਨੂੰ ਸਤਿ ਸ਼੍ਰੀ ਅਕਾਲ ਜੀ ਅਸੀਂ ਇਕੱਲੇ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸ਼ਕਰਾ ਦੇ ਖਿਲਾਫ ਇੱਕ ਵਿਸ਼ੇਸ਼ ਮਹਿੰਮ ਯੁੱਧ ਨਸ਼ਾ ਵਿਰੋਧ ਲਗਾਤਾਰ ਜਾਰੀ ਹੈ ਇਸੇ ਮਹਿੰਮ ਦੀ ਘੜੀ ਵਿੱਚ ਬੀਤੇ ਦਿਨੀ ਸਾਡੀ ਸੀਐਸਟਾਫ ਮੋਗਾ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮਕਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕੀ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰੀ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਸਰਵੰਤ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਜਿੰਦਾ ਵਾਸੀ ਪਿੰਡ ਭਾਈ ਲੱਧੂ ਜ਼ਿਲ੍ਹਾ ਤਰਨਤਾਰਨ ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ। ਜਿਸ ਤਰ੍ਹਾਂ ਤਰਨਤਾਰਨ ਤੋਂ ਮੂਹਰੇ ਰਿਪੋਰਟ ਆਈ। ਇਹਨਾਂ ਤੋਂ ਹੀ ਅੱਜ ਮੰਨ ਲੈ ਕੇ ਹੋਰ ਪੁਸ਼ਟੀਸ਼ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਕਾਂ ਦੀ ਕਲਾਸਟੀ ਬੈਠੇ ਸੀਗੇ ਜਦੋਂ ਇਹ ਮਿਲੇ ਸਾਨੂੰ ਤੇ ਫਰਦਰ ਇਹ ਨਾ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਇੱਥੇ ਕਿਸੇ ਸਪੈਸਿਫਿਕ ਬੰਦੇ ਨੂੰ ਦੇਣਾ ਸੀ ਉਹ ਪੁਛ ਕੇ ਛੜੇ ਐਨਰਗੀ ਮੰਨਦੇ ਦੱਸਦੇ ਇਹਨਾਂ ਦੇ ਅਹ ਇੱਥੇ ਜੋ ਰਿਕਾਰਡ ਅਸਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਨਾ ਤੇ ਲਈ ਜੀ ਇਹ ਕੱਲ ਤੇ ਆਏ ਸੀ ਇਹ ਆਪ ਤੁਹਾਨੂੰ ਉਦਾਂ ਹੀ ਬੈਠੇ ਸੀਗੇ ਅੱਡੇ ਤੇ ਬੈਠੇ ਸੀ ਸਰ ਪਿਛਲੇ ਦਿਨਾਂ ਤੋਂ ਸਾਡੇ ਆਪਾਂ ਤਾਂ ਤਾਂ ਵੀ ਰੇਡੀਏਟਰ ਵਿੱਚ ਬਹੁਤ ਵੱਡੀਆਂ ਜੇਡਾਂ ਫੜੀਆਂ ਗਈਆਂ ਆ ਜਿੰਨੇ ਵੀ ਰੋਪੀ ਹੁਣ ਪਕੜੇ ਜਾ ਰਹੇ ਨੇ ਮੋਗਾ ਫੈਕਟਰੀ ਤੇ ਸਾਰੇ ਤਰਨਤਾਰਨ ਫੈਕਟਰੀ ਨੂੰ ਆ ਰਿਹਾ ਹੈ ਇਹਨਾਂ ਦੀ ਕੋਈ ਗਹਿਰਾਈ ਦਾ ਗਾਸ ਕੀ ਟਿੱਕ ਟਿੱਕਾ ਦਰਵਾ ਨਾ ਸੀ ਬਿਲਕੁਲ ਜੀ ਹਰੇਕ ਇਨਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਟੀ ਜੋ ਇੱਥੇ ਅਫੈਕਟ ਹੋ ਰਿਹਾ ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ ਕੀ ਕਹਿਆ ਜਾ ਸਕਦਾ ਸਰ ਮੋਗੇ ਜ਼ਿਆਦਾ ਕਵਲ ਹੈ ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਵੀ ਰਿਹਾ ਹੈ ਨੇ ਇਸ ਸਪੈਸਿਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ ਉੱਥੇ ਕਿੰਨੀ ਉਹ ਉਹ ਡਾਟਾ ਮੇਰੇ ਕੋਲ ਐਸਾ ਇਹ ਦੋਸਤੀ ਨੇ ਸਾਰਾ ਕਿ ਹਾਂਜੀ ਇਹ ਦੋਨੋਂ ਐਸੋਸੀਏਟ ਨੇ ਇੱਕੋ ਪਿੰਡ ਦੇ ਨੇ ਵੈਸੇ 30 35 ਸਾਲ ਦੀ ਉਪਰ ਦੇ